ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਝਿੜੀ ਦੀ ਸਾਰੀ ਦੇਖ ਰੇਖ ਤੁਸੀਂ ਕਰਦੇ ਹੋ?
ਹਾਂਜੀ, ਬਸ ਪੰਚਾਇਤ ਦੀ ਦੇਖ ਰੇਖ ਦੇ ਵਿੱਚ ਹੀ ਹੋ ਰਿਹਾ ਜੀ ਸਾਰਾ ਕੁਝ। ਅਸੀਂ ਤਾਂ ਨਾਲ ਸਹਿਯੋਗ ਕਰ ਰਹੇ ਹਾਂ, ਕਰ ਪੰਚਾਇਤ ਹੀ ਰਹੀ ਹੈ ਜੀ।
ਅੱਛਾ, ਠੀਕ। ਅੱਛਾ ਜੀ।
ਹਾਂਜੀ ਹਾਂਜੀ।
ਇਹ ਝਿੜੀ ਕਦੋਂ ਲੱਗੀ ਹੈ ਜੀ ਸਾਰੀ?
ਇਹਨੂੰ ਹੋ ਗਏ ਤਿੰਨ ਸਾਲ ਦੇ ਨੇੜੇ ਹੋ ਗਏ ਜੀ ਲੱਗੀ ਨੂੰ ਲਾ।
ਤਿੰਨ ਸਾਲ।
ਹਾਂਜੀ ਹਾਂਜੀ।
ਠੀਕ ਠੀਕ ਹੈ ਜੀ। ਇਹ ਝਿੜੀ ਪਹਿਲਾਂ ਹੀ ਇੱਦਾਂ ਸੀਗੀ ਜਾਂ ਇਹ ਸ਼ੁਰੂ ਤੋਂ ਆਪਾਂ ਇਹ ਤਿੰਨ ਸਾਲ ਪਹਿਲਾਂ ਲਗਵਾਈ ਹੈ ਸਾਰੀ?
ਨਹੀਂ ਜੀ, ਇੱਥੇ ਨਹੀਂ ਜੀ, ਇੱਥੇ ਨਾ ਪਿੰਡ ਦਾ ਵੈਸੇ ਗੰਦ ਮੰਦ ਹੀ ਪਿਆ ਸੀਗਾ, ਕਿਸੇ ਦੀਆਂ ਰੂੜੀਆਂ ਲੱਗੀਆਂ ਸੀ, ਕਿਸੇ ਦੇ ਪਸ਼ੂ ਬੰਨੇ ਸੀਗੇ ਜੀ, ਐਸ ਲੋਟ ਹੁੰਦਾ ਸੀਗਾ।
ਅੱਛਾ ਜੀ। ਠੀਕ ਹੈ ਜੀ।
ਵੈਸੇ ਇੱਥੇ ਨਾ ਚੋਰਾਂ ਦਾ ਵਾਸਾ ਹੀ ਸੀਗਾ ਵੈਸੇ।
ਅੱਛਾ ਜੀ।
ਹਾਂਜੀ, ਰਾਤ ਬਰਾਤ ਨੂੰ।
ਹਾਂਜੀ।
ਹੁਣ ਇੱਥੇ ਲੋਕ ਆਉਂਦੇ ਆ, ਵਧੀਆ ਸੈਰ ਸੂਰ ਕਰਦੇ ਆ ਆਥਣ ਸਵੇਰ ਜੀ।
ਠੀਕ ਹੈ ਜੀ।
ਬਹੁਤ ਵਧੀਆ ਚੀਜ਼ ਚੱਲ।
ਤੇ ਇਹ ਜਿਹੜੀ ਤੁਸੀਂ ਝਿੜੀ ਲਗਵਾਈ ਆ, ਇਹ ਪਿੰਡ ਵੱਲੋਂ ਕਰਵਾਈ ਗਈ ਹੈ ਜਾਂ ਪਿੰਡ ਵੱਲੋਂ khalsa aid ਨੂੰ ਅਪਰੋਚ ਕੀਤੀ ਗਈ ਹੈ ਜੀ?
ਇਹ ਜੀ ਸਰਪੰਚ ਸਾਹਿਬ ਵੀ ਸਾਡੇ ਨਾ ਵੈਸੇ ਵਧੀਆ ਬੰਦੇ ਨੇ, ਉਹ ਵਧੀਆ ਉਹਨਾਂ ਦਾ ਜਾਣ ਪਛਾਣ ਸਾਰਿਆਂ ਨਾਲ ਵਧੀਆ ਹੈਗੀ। ਉਹ ਕਿਤੇ khalsa aid ਵਾਲੇ ਇਹਨਾਂ ਨੂੰ ਮਿਲੇ, ਆਪਸ ਵਿੱਚ ਕਿਤੇ ਗੱਲਬਾਤ ਹੋਈ ਇਹਨਾਂ ਦੀ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦੇ ਵੀ ਇਸ ਲੋਟ ਅਸੀਂ ਲਾਉਣੀ ਆ। ਉਹ ਕਹਿੰਦੇ ਵੀ ਸਾਡੇ ਪਿੰਡ ਵੀ ਹੈਗਾ, ਇੱਕ ਵਾਰ ਤੁਸੀਂ ਦੇਖ ਲਓ ਆ ਕੇ।
ਦੇਖ ਲਓ, ਠੀਕ ਹੈ ਜੀ।
ਹਾਂਜੀ, ਉਹ ਫਿਰ ਉਹ ਆਏ, ਉਹਨਾਂ ਟੀਮ ਨੇ ਗੇੜਾ ਮਾਰਿਆ।
ਅੱਛਾ ਜੀ।
ਚਲੋ ਫਿਰ ਇਹਨਾਂ ਦਾ ਆਪਸ ਵਿੱਚ ਵਧੀਆ ਮੈਚਿੰਗ ਜੀ ਹੋ ਗਈ ਤੇ ਫਿਰ ਇਹਨਾਂ ਨੇ ਲਾਤੀ ਜੀ।
ਅੱਛਾ ਜੀ। ਮਤਲਬ khalsa aid ਤੁਹਾਡੇ ਸਰਪੰਚ ਸਾਹਿਬ ਨੂੰ ਕਿਤੇ ਮਿਲੇ ਸੀਗੇ ਟੀਮ ਉਹਨਾਂ ਦੀ, ਤਾਂ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਇੱਥੋਂ ਦੀ ਜਗ੍ਹਾ ਸਾਰੀ ਦੇਖ ਕੇ ਫਿਰ ਇਹ ਝਿੜੀ ਲਗਵਾਈ ਗਈ ਹੈ।
ਹਾਂਜੀ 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 ਹਾਂਜੀ। ਇੱਥੇ ਜਾਣੀ ਦੀ ਸਾਢੇ ਤਿੰਨ ਕਿੱਲਿਆਂ ਦੇ ਵਿੱਚ ਬਣੀ ਆ ਜੀ।
ਓਕੇ ਜੀ, ਇਹ ਸਾਰਾ ਏਰੀਆ ਸਾਢੇ ਤਿੰਨ ਕਿੱਲੇ ਦਾ।
ਹਾਂਜੀ, ਸਾਢੇ ਤਿੰਨ ਕਿੱਲੇ ਆ ਜੀ। ਹਾਂਜੀ
ਅੱਛਾ ਜੀ। ਤੇ ਜਦੋਂ ਇਹ ਸਾਰੀ ਗੱਲਬਾਤ ਹੋ ਗਈ ਤਾਂ ਜਿੰਨੇ ਇੱਥੇ ਦਰਖਤ ਜਾਂ ਜਿੰਨੇ ਵੀ ਆ ਬੂਟੇ ਆਪਣੇ ਸਾਰੇ ਲੱਗੇ ਹੋਏ ਆ, ਇਹ ਸਾਰੇ ਕੀ khalsa aid ਵੱਲੋਂ ਸੀਗੇ ਜੀ ਇਹਦਾ ਸਾਰਾ ਖਰਚਾ?
ਹਾਂਜੀ, ਇਹ ਸਾਰਾ ਹੀ ਖਰਚਾ khalsa aid ਨੇ ਕੀਤਾ ਸੀਗਾ।
ਅੱਛਾ ਜੀ। ਜਿਵੇਂ ਅੱਛਾ ਜੀ।
ਬਸ ਪਿੰਡ ਨੇ ਤਾਂ ਜ਼ਮੀਨ ਦਿੱਤੀ ਆ ਇਹਨਾਂ ਨੇ, ਜਿਵੇਂ ਬਾਉਂਡਰੀ ਬਣਾਈ, ਬੂਟੇ ਲਾਏ।
ਅੱਛਾ ਜੀ।
ਹਾਂਜੀ, ਸਾਰਾ ਹੀ ਇਹਨਾਂ ਨੇ ਬਣਾਇਆ ਸੀਗਾ।
ਅੱਛਾ, ਠੀਕ ਹੈ ਜੀ। ਤੇ ਜਿਵੇਂ ਮੈਂ ਦੇਖ ਰਹੀ ਹਾਂ ਵੀ ਇਹ ਸਾਰੇ ਬਾੜ ਵਗੈਰਾ ਵੀ ਬਣੀ ਹੋਈ ਆ, ਬੈਠਣ ਵਾਸਤੇ ਵੀ ਬਣਿਆ ਹੋਇਆ ਹੈਗਾ, ਤੇ ਇਹ ਸਾਰਾ ਕਿੱਦਾਂ ਉਹ khalsa aid ਦੇ ਵਿੱਚ ਹੀ ਆ ਰਿਹਾ ਸੀ ਖਰਚੇ ਦੇ ਵਿੱਚ ਜੀ?
ਹਾਂਜੀ, khalsa aid ਦੇ ਵਿੱਚੋਂ ਹੀ ਬਣਿਆ ਜੀ, ਸਾਡੇ ਪਿੰਡ ਨੇ ਨਹੀਂ ਜੀ। ਆਹ ਜ਼ਰੂਰ ਸਾਡੇ ਪਿੰਡ ਨੇ ਬਣਾਇਆ ਜੀ, ਆਹ ਜਿਹੜੀ ਤੁਰਨ ਵਾਲੀ ਜਗ੍ਹਾ।
ਅੱਛਾ ਜੀ। ਅੱਛਾ, ਜਿਹੜਾ ਤੁਰਨ ਵਾਸਤੇ, ਠੀਕ ਹੈ ਜੀ।
ਹਾਂਜੀ, ਇਹ ਪੰਚਾਇਤ ਵੱਲੋਂ ਲੱਗਿਆ ਸੀਗਾ।
ਅੱਛਾ ਜੀ, ਇਹ ਪੰਚਾਇਤ ਵੱਲੋਂ, ਠੀਕ ਠੀਕ ਹੈ ਜੀ।
ਹਾਂਜੀ,
ਤੇ ਫਿਰ ਇਹਦੀ ਸਾਂਭ ਸੰਭਾਲ ਕੌਣ ਕਰਦਾ ਜੀ ਜਿੱਦਾਂ ਬਟ ਸਾਰੇ?
ਇਹ ਜੀ ਜੇ ਸਾਡੇ ਜਿਵੇਂ ਹੁਣ ਨਰੇਗਾ ਆਉਂਦੀ ਰਹਿੰਦੇ ਆ, ਨਰੇਗਾ ਦੇ ਵਿੱਚੋਂ ਅਸੀਂ ਕਰਾ ਲੈਂਦੇ ਆ ਜਦੋਂ ਨਰੇਗਾ ਦਾ ਚੱਲਦਾ ਹੁੰਦਾ।
ਹਾਂਜੀ। ਅੱਛਾ। ਉੱਦਾਂ ਉਹ ਨਰੇਗਾ ਵਾਲੇ ਹੀ ਸਾਰੀ ਇਹਦੀ ਸਫਾਈ ਕਰਦੇ ਆ?
ਹਾਂਜੀ, ਨਰੇਗਾ ਵਾਲੇ ਕਰਦੇ ਆ ਜੀ ਸਾਰੀ ਸਫਾਈ।
ਅੱਛਾ, ਠੀਕ ਠੀਕ ਹੈ ਜੀ। ਤੇ ਇਹਦੇ ਵਿੱਚ ਜਿੰਨੇ ਵੀ ਬੂਟੇ ਲੱਗੇ ਹੋਏ ਆ ਜਾਂ ਜਿੰਨੇ ਦਰਖਤ ਲਾਏ ਹੋਏ ਆ, ਇਹ ਸਾਰੇ ਆਪਣੇ ਪੁਰਾਤਨ ਨੇ ਜੀ, ਰਵਾਇਤੀ ਜਿਹੜੇ ਪਹਿਲੇ ਚੱਲੇ ਹੁੰਦੇ?
ਹਾਂਜੀ, ਪੁਰਾਣੇ ਜੀ ਦਰਖਤ ਆ ਜਿਹੜੇ ਕਿ ਅਸੀਂ ਨਾਂ ਵੀ ਨਹੀਂ ਸੁਣੇ ਹੋਏ ਸੀਗੇ, ਤੇ ਉਹ ਦਰਖਤ ਲੱਗੇ ਹੋਏ, ਹੁਣ ਸਾਡੇ ਤਾਂ ਮੂੰਹ ਤੇ ਹੀ ਨਹੀਂ ਆਉਂਦੇ ਜੀ ਪੁਰਾਣੇ ਦਰਖਤਾਂ ਦੇ ਨਾਂ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ,
ਕਿੰਨੇ ਕੁ ਪੁਰਾਣੇ ਹੋ ਸਕਦੇ ਤੁਹਾਡੇ ਹਿਸਾਬ ਨਾਲ ਇਹ?
ਸਾਡੇ ਹਿਸਾਬ ਨਾਲ ਤਾਂ ਜੀ ਅਸੀਂ ਤਾਂ ਨਾਂ ਸੁਣੇ ਨਹੀਂ, ਪਹਿਲਾਂ ਦੇ ਹੀ ਆ।
ਅੱਛਾ ਜੀ।
ਹਾਂਜੀ
ਠੀਕ ਹੈ, ਤੁਹਾਡੇ ਪਹਿਲਾਂ ਦੇ ਕਾਫੀ।
ਹਾਂਜੀ, ਪਹਿਲਾਂ ਦਾ ਹੀ ਹੈਗਾ।
ਠੀਕ ਠੀਕ ਹੈ ਜੀ। ਤੇ ਇੱਥੇ ਫਿਰ ਬੱਚੇ ਵੀ ਆਉਂਦੇ ਨੇ ਜੀ ਰਾ ਸ਼ਾਮ ਨੂੰ ਵਾਕ ਕਰਨ ਵਗੈਰਾ?
ਹਾਂਜੀ, ਸ਼ਾਮ ਨੂੰ ਆਉਂਦੇ ਆ ਜੀ ਲੇਡੀਜ਼, ਬੱਚੇ, ਬਜ਼ੁਰਗ ਸ਼ਾਮ ਸਵੇਰ ਆਉਂਦੇ ਆ ਜੀ।
ਹਾਂਜੀ। ਠੀਕ ਹੈ ਜੀ।
ਉਹ ਵਧੀਆ ਚੀਜ਼ ਬਣੀ ਆ ਜੀ, ਵੈਸੇ ਹੈ ਹੀ ਅਲੱਗ ਜਿਹਾ, ਇੱਕ ਪਿੰਡ ਤੋਂ ਪਾਸੇ ਆ ਥੋੜ੍ਹਾ ਜਿਹਾ।
ਅੱਛਾ, ਠੀਕ ਠੀਕ। ਠੀਕ ਠੀਕ ਹੈ ਜੀ।
ਹਾਂ, ਵਧੀਆ ਮਾਹੌਲ ਆ ਇੱਥੇ।
ਠੀਕ ਠੀਕ ਹੈ ਜੀ। ਸੋ ਆਪਾਂ ਇਹ ਕਹਿ ਸਕਦੇ ਹਾਂ ਵੀ khalsa aid ਵੱਲੋਂ ਇਸ ਜਗ੍ਹਾ ਦੇ ਉੱਪਰ ਪਹਿਲਾਂ ਇਹਨੂੰ ਪ੍ਰੋਪਰਲੀ ਸਾਰਾ ਪੱਧਰ ਕੀਤਾ ਗਿਆ ਹੋਣਾ ਗਾ, ਹਨਾ ਉਹ?
ਹਾਂਜੀ ਹਾਂਜੀ, ਉਹ ਪੂਰਾ ਪੱਧਰ ਕੀਤਾ ਗਿਆ ਜੀ, ਰੂੜੀਆਂ ਸੀਗੀਆਂ ਇੱਥੇ, ਹੋਰ ਜੀ ਬਹੁਤ ਕੁਛ ਸੀਗਾ, ਗੰਦ ਮੰਦ ਬਹੁਤ ਪਿਆ ਹੁੰਦਾ ਸੀਗਾ।
ਅੱਛਾ ਜੀ। ਠੀਕ ਹੈ ਜੀ, ਪੱਧਰਾ ਕਰਕੇ ਫਿਰ ਇਹ 'ਤੇ ਸਾਰੇ ਦਰਖਤ ਲਗਾਏ ਗਏ।
ਹਾਂਜੀ, ਉਹ ਪਿੰਡ ਦਾ ਜੋ ਵੀ ਟੁੱਟ ਭੱਜ ਇੱਥੇ ਇਹ ਥਾਂ ਦੇ ਵਿੱਚ ਹੀ ਆਉਂਦੀ ਸੀਗੀ।
ਅੱਛਾ ਜੀ, ਇੱਥੇ ਸੁੱਟਦੇ ਸੀ ਸਾਰੇ।
ਹਾਂਜੀ, ਉਹ ਫਿਰ ਇੱਥੇ ਅਸੀਂ ਟੋਏ ਟਾਏ ਪਾ ਕੇ ਉਹਨਾਂ ਨੇ ਦੱਬੇ ਸਾਰਾ, ਚਲੋ ਪਿੰਡ ਨੇ ਸਹਿਯੋਗ ਕੀਤਾ ਉਹਨਾਂ ਨੇ, ਜਿਹਦੀ ਪੈਸਾ ਧੇਲਾ ਉਹਨਾਂ ਦਾ ਹੀ ਲੱਗਿਆ ਜੀ ਸਾਰਾ।
ਠੀਕ ਹੈ ਜੀ। ਪੈਸਾ ਧੇਲਾ ਸਾਰਾ khalsa aid ਵੱਲੋਂ, ਠੀਕ ਹੈ ਜੀ।
ਹਾਂਜੀ।
ਕੁਛ ਮਤਲਬ ਤੁਹਾਨੂੰ ਇੱਦਾਂ ਆਈਡੀਆ ਹੈਗਾ ਵੀ ਆਪਣਾ ਕਿੰਨਾ ਕੁ ਇਹਦੇ 'ਤੇ ਲੱਗ ਗਿਆ ਹੋਣਾ ਜੀ?
ਨਹੀਂ ਜੀ, ਇਹ ਪੰਚਾਇਤ ਤੇ ਜਾਣੀ ਦੀ ਉਹਨਾਂ ਨੂੰ ਹੀ ਪਤਾ।
khalsa aid ਨੂੰ ਪਤਾ, ਠੀਕ ਠੀਕ ਹੈ ਜੀ।
ਹਾਂਜੀ, ਕਿਉਂ ਮੈਨੂੰ ਇਹਦੇ ਖਰਚੇ ਬਾਰੇ ਨਹੀਂ ਜੀ ਪਤਾ ਹੈਗਾ।
ਅੱਛਾ, ਠੀਕ ਹੈ ਜੀ।
ਹਾਂਜੀ
ਅਤੇ ਤੁਸੀਂ ਜਸਟ ਇੱਥੇ ਆ ਕੇ ਸਾਰਾ ਦੇਖਦੇ ਹੋ ਜੀ ਵੀ ਕਿੱਦਾਂ ਚੱਲ ਰਿਹਾ?
ਹਾਂਜੀ, ਇਹ ਚਲੋ ਜੀ ਮੈਂ ਮੈਨੂੰ ਕਹਿ ਦਿੰਦੇ ਆ ਪੰਚਾਇਤ ਵਾਲੇ ਵੀ ਚੱਲ ਤੂੰ ਘਰੇ ਆ, ਮੈਂ ਅਸੀਂ ਖੇਤੀਬਾੜੀ ਕਰਦੇ ਆ ਜੀ, ਅਸੀਂ ਆ ਕੇ ਦੇਖ ਲਈਦਾ ਜਦੋਂ ਕੋਈ ਆਉਂਦਾ ਜਾਂ ਕੋਈ ਕੰਮ ਕਰਾਉਣਾ ਹੁੰਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਕਰਨਾ ਤਾਂ ਨਰੇਗਾ ਨਹੀਂ ਹੁੰਦਾ ਜੀ।
ਠੀਕ ਠੀਕ ਹੈ ਜੀ।
ਹਾਂਜੀ
ਜਿੱਦਾਂ ਮੈਂ ਦੇਖ ਰਹੀ ਹਾਂ ਵੀ ਆਹ ਪਾਈਪਾਂ ਵੀ ਪਾਈਆਂ ਹੋਈਆਂ ਨੇ, ਇਹ ਸਾਰੀਆਂ ਪਾਣੀ ਵਾਸਤੇ ਨੇ ਜੀ ਪਾਈਪਾਂ?
ਹਾਂਜੀ, ਅਸੀਂ ਪਹਿਲਾਂ ਪਾਣੀ ਵਾਸਤੇ ਪਾਈਪਾਂ ਹੀ ਪਾਈਆਂ ਸੀਗੀਆਂ ਥੱਲੇ, khalsa aid ਨੇ ਹੀ ਪਵਾਈਆਂ ਸੀਗੀਆਂ ਇਹ, ਤੇ ਫਿਰ ਇਹ ਕੁੱਤਿਆਂ ਨੇ ਕੁਛ ਤੋੜਤੀਆਂ, ਕੁਛ ਚਲੋ ਤੇ ਧੁੱਪ ਨਾਲ ਖਰਾਬ ਹੀ ਹੋ ਜਾਂਦੀਆਂ ਹਨਾ।
ਅੱਛਾ ਜੀ। ਅੱਛਾ ਜੀ, ਹਾਂਜੀ। ਧੁੱਪ ਨਾਲ ਖਰਾਬ ਹੋ ਗਈਆਂ, ਠੀਕ ਹੈ ਜੀ।
ਹਾਂਜੀ, ਤੇ ਫਿਰ ਅਸੀਂ ਆਪਦੀਆਂ ਉਹ ਕੁੰਡਾਂ ਬਣੀਆਂ ਹੋਈਆਂ ਜੀ, ਅਸੀਂ ਉਹ ਬਣਾ ਕੇ ਹੁਣ ਇਹਨਾਂ ਨੂੰ ਪਾਣੀ ਪਾ ਦਿੰਦੇ ਆ ਬਾਲਟੀਆਂ ਨਾਲ।
ਅੱਛਾ ਜੀ। ਅੱਛਾ, ਬਾਲਟੀਆਂ ਨਾਲ ਪਾਣੀ ਪਾ ਦਿੰਦੇ, ਠੀਕ ਹੈ।
ਹਾਂਜੀ ਹਾਂਜੀ,
ਅਤੇ ਇਹ ਜਿਹੜਾ ਪਾਣੀ ਤੁਸੀਂ ਸਟੋਰ ਕਰਦੇ ਹੋ, ਉਹਨਾਂ ਦੇ ਵਿੱਚ ਪਾਉਂਦੇ ਆ ਜਾਂ ਪਾਈਪਾਂ ਦੇ ਵਿੱਚ ਵੀ ਪਾਣੀ ਆਉਂਦਾ ਜਿਹੜਾ, ਇਹ ਪਾਣੀ ਕਿੱਧਰੋਂ ਆਉਂਦਾ ਜੀ ਸਾਰਾ?
ਇਹ ਟੈਂਕੀ ਤੋਂ ਆਉਂਦਾ ਜੀ ਪਾਣੀ, ਟੈਂਕੀ ਆ ਸਾਡੇ ਆ ਨਾਲ ਹੀ ਲੱਗੀ, ਉਹ ਸਾਹਮਣੇ ਦਿਸ ਰਹੀ ਹੈ।
ਅੱਛਾ, ਟੈਂਕੀ ਤੋਂ ਆਉਂਦਾ ਜੀ।
ਹਾਂਜੀ, ਉੱਥੋਂ ਹੀ ਆ ਰਿਹਾ ਪਾਣੀ, ਇਹ ਆਥਣ ਸਵੇਰ ਆਉਂਦਾ ਜੀ ਦੋ ਦੋ ਘੰਟੇ।
ਅੱਛਾ, ਠੀਕ ਹੈ ਜੀ, ਉੱਧਰ ਪਿਆ, ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ,
ਅਤੇ ਪਾਣੀ ਦਾ ਕੋਈ ਖਰਚਾ ਹੁੰਦਾ?
ਥੋੜ੍ਹਾ ਹੋਊਗਾ ਬਿੱਲ ਇਹਦਾ ਤਾਂ ਮੇਰਾ ਖਿਆਲ ਸੌ ਡੇਢ ਸੌ ਹੋਊ ਸ਼ਾਇਦ ਬਿੱਲ ਟੂਟੀ ਦਾ। ਹਾਂਜੀ ਹਾਂਜੀ, ਉਹ ਪੰਚਾਇਤ ਹੀ ਦਿੰਦੀ ਹੋਊ।
ਅੱਛਾ ਜੀ, ਟੂਟੀ ਉਸ ਬਿੱਲ ਆਉਂਦਾ ਪੰਚਾਇਤ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਆ।
ਹਾਂਜੀ ਹਾਂਜੀ,
ਨਹੀਂ, ਬਹੁਤ ਵਧੀਆ ਜੀ। ਇਹਦੇ ਨਾਲ ਮੈਨੂੰ ਲੱਗਦਾ ਸਾਡੇ ਜਿਹੜੇ ਆਪਣੇ ਪੰਛੀ ਵੀ ਖਤਮ ਹੋ ਰਹੇ ਨੇ, ਉਹ ਵੀ, ਹਾਂਜੀ, ਉਹ ਵੀ ਬਹੁਤ ਆ ਗਏ ਹੋਣੇ ਆ ਇੱਥੇ।
ਨਹੀਂ ਪੰਛੀ ਬਹੁਤ ਆ ਗਏ ਜੀ ਆਥਣ ਸਵੇਰ ਤੁਸੀਂ ਦੇਖਿਓ। ਹਾਂਜੀ, ਤੇ ਆਥਣ ਸਵੇਰ ਤੁਸੀਂ ਦੇਖਿਓ ਜੀ ਜਿਵੇਂ ਝੀਲ ਬਣੀ ਹੋਈ ਆ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਉਹ ਗਾਹਾਂ ਉਹ ਬੈਠਣ ਨੂੰ ਉੱਪਰ ਵੀ ਬਣਿਆ ਹੋਇਆ, ਤੇ ਆਥਣ ਸਵੇਰ ਬਹੁਤ ਪੰਛੀ ਹੁੰਦੇ ਆ ਜੀ।
ਅੱਛਾ ਅੱਛਾ ਜੀ।
ਹੌਲੀ ਹੌਲੀ ਆਉਣੀ ਆ ਜੀ, ਆ ਜਿਵੇਂ ਹੁਣ ਇਹਨਾਂ ਨੂੰ ਫਰੂਟ ਆ ਰਿਹਾ ਸਾਰਿਆਂ ਨੂੰ, ਬੂਟਿਆਂ ਨੂੰ ਪੁਰਾਣਿਆਂ ਨੂੰ, ਤੇ ਉਹ ਹੌਲੀ ਹੌਲੀ ਆ ਹੀ ਰਹੇ ਆ।
ਅੱਛਾ, ਠੀਕ। ਹਾਂਜੀ। ਹਾਂਜੀ। ਹੂੰ। ਠੀਕ ਠੀਕ ਹੈ ਜੀ। ਝੀਲ ਵੀ ਬਣਾਈ ਹੋਈ ਹੈ ਜੀ ਫਿਰ ਇੱਥੇ?
ਹਾਂ, ਝੀਲ ਬਣੀ ਹੋਈ ਹੈ, ਵੈਸੇ ਪਾਣੀ ਨਹੀਂ ਹੈਗਾ ਜੀ ਇਹਦੇ 'ਚ।
ਅੱਛਾ ਜੀ।
ਹਾਂਜੀ, ਜਦੋਂ ਊਂ ਮੀਂਹਾਂ ਦਾ ਪਾਣੀ ਆਉਂਦਾ ਉਦੋਂ ਆ ਜਾਂਦਾ ਜੀ, ਜਦੋਂ ਬਰਸਾਤ ਪੈਂਦੀ ਆ ਨਾ ਉਦੋਂ ਸਾਡੇ ਮੋਘੇ ਪਾਏ ਹੋਏ ਆ ਉੱਥੋਂ ਦੀ ਉਹ ਸਾਰਾ, ਹਾਂ, ਪਿੰਡ ਵਾਲਾ ਪਾਣੀ ਸਾਰਾ ਝੀਲ 'ਚ ਆ ਜਾਂਦਾ।
ਮੀਂਹਾਂ ਦਾ ਪਾਣੀ ਇਕੱਠਾ ਹੋ ਜਾਂਦਾ ਸਾਰਾ। ਹਾਂਜੀ ਹਾਂਜੀ। ਅੱਛਾ ਜੀ, ਜਿਹੜਾ ਪਿੰਡ ਵਾਲਾ ਪਾਣੀ ਹੋਊਗਾ ਝੀਲ 'ਚ ਆ ਜਾਂਦਾ, ਠੀਕ।
ਇਹ ਸਮਝ ਲਓ ਇੱਕ ਤਾਂ ਰੀਚਾਰਜ ਵਾਂਗੂ ਹੋ ਗਿਆ ਜੀ।
ਅੱਛਾ ਜੀ।
ਇਹ ਜਿਹੜਾ ਪਾਣੀ ਇੱਥੇ ਥੱਲੇ ਟੋਆ ਝੀਲ ਬਣੀ ਹੋਈ ਆ, ਸਾਰਾ ਥੱਲੇ ਹੀ ਪੈ ਜਾਂਦਾ ਸਾਰਾ ਪਾਣੀ, ਰੀਚਾਰਜ ਹੀ ਮੰਨ ਲਓ ਇਹਨੂੰ, ਜਿਹੜਾ ਵੀ ਸਾਰਾ ਉਹਦਾ ਪਿੰਡ ਦਾ ਪਾਣੀ ਆ ਰਿਹਾ ਉਹ ਰੀਚਾਰਜ ਹੀ ਹੋ ਗਿਆ, ਥੱਲੇ ਹੀ ਚਲਿਆ ਗਿਆ।
ਹਾਂਜੀ। ਅੱਛਾ ਜੀ। ਹਾਂਜੀ। ਥੱਲੇ ਹੀ ਚਲਾ ਗਿਆ ਫੇਰ ਦੁਬਾਰਾ, ਹਾਂਜੀ।
ਹਾਂਜੀ ਹਾਂਜੀ ਹਾਂਜੀ, ਜਦੀ ਇਹ ਗਲਤ ਪਾਸੇ ਨਹੀਂ ਪਾਣੀ ਪਿੰਡ ਦਾ ਜਾ ਰਿਹਾ, ਇੱਥੇ ਹੀ ਆ ਜਾਂਦਾ ਵਾ ਜਦੋਂ ਮੀਂਹ ਦਾ ਆਉਂਦਾ ਜੀ।
ਨਹੀਂ ਨਹੀਂ, ਸਹੀ ਹੈ ਜੀ, ਬਹੁਤ ਵਧੀਆ ਹੈਗਾ। ਹੂੰ ਹੂੰ। ਨਹੀਂ, ਇਹ ਤਾਂ ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ ਜੀ।
ਐ- ਇਹਦੇ ਨਾਲ ਅਸੀਂ ਆਪਣੇ ਜਿਹੜੇ ਪੁਰਾਤਨ ਸਾਡੇ ਦਰਖਤ ਹੈਗੇ ਆ, ਅਸੀਂ ਉਹਨਾਂ ਨੂੰ ਸੰਭਾਲ ਰਹੇ ਹਾਂ, ਹਨਾ।
ਹਾਂਜੀ, ਬਹੁਤ ਵਧੀਆ ਜੀ, ਇਹ ਤਾਂ ਇਹ ਉਪਰਾਲੇ ਹੋਣੇ ਚਾਹੀਦੇ ਆ ਜੀ, ਅੱਜ ਲੋੜ ਆ ਪੰਜਾਬ ਨੂੰ ਇਹ ਚੀਜ਼ਾਂ ਦੀ।
ਬਿਲਕੁਲ ਜੀ, ਬਹੁਤ ਲੋੜ ਆ ਜੀ, ਬਿਲਕੁਲ ਬਿਲਕੁਲ।
ਹਾਂਜੀ, ਕਿਉਂਕਿ ਜਿਵੇਂ ਹੁਣ ਸਾਡਾ ਨਾਲ ਦੀ ਨਹਿਰ ਵੀ ਲੰਘ ਰਹੀ ਆ, ਇਹ ਤੇ ਵੀ ਬਹੁਤ ਜ਼ਿਆਦਾ ਦਰਖਤ ਆ, ਇਹ ਸਮਝ ਲਓ ਸਾਰਾ ਹੀ ਜੰਗਲ ਏਰੀਆ ਹੀ ਹੋ ਗਿਆ।
ਤੇ ਬਾਕੀ ਹਾਂਜੀ, ਸਾਰਾ ਜੰਗਲ ਏਰੀਆ ਹੀ ਹੋ ਗਿਆ, ਬਿਲਕੁਲ ਬਿਲਕੁਲ।
ਹਾਂਜੀ
ਤੇ ਇਹ ਜਿੱਦਾਂ ਹੁਣ ਸਾਰਾ ਤੁਸੀਂ ਦੱਸ ਰਹੇ ਵੀ ਸਾਰਾ ਜੰਗਲ ਏਰੀਆ ਇੱਕ ਹਿਸਾਬ ਨਾਲ ਹੋ ਗਿਆ, ਇੱਧਰ ਵੀ ਦਰਖਤ ਨੇ, ਇੱਧਰ ਵੀ ਹੋ ਗਏ, ਪਰ ਕਿਸੇ ਨੂੰ ਕੋਈ ਇੱਦਾਂ ਡਰ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ ਜੀ?
ਹਾਂਜੀ ਹਾਂਜੀ। ਨਹੀਂ ਜੀ, ਵੈਸੇ ਆਹ ਹੁਣ ਤਿੰਨ ਸਾਲ ਹੋ ਗਏ, ਕਿਸੇ ਨੂੰ ਪ੍ਰੋਬਲਮ ਤਾਂ ਕੋਈ ਆਈ ਨਹੀਂ, ਨਾ ਕੋਈ ਇਹੋ ਜਿਹਾ ਕੋਈ ਹਾਦਸਾ ਹੋਇਆ ਇੱਥੇ, ਕਿਉਂਕਿ ਬਾਹਰ ਸੀਗੇ ਜਿਹੜੇ ਅਸੀਂ ਉਹ ਜਿੰਦੇ ਲਾਤੇ ਆ।
ਕੋਈ ਨਹੀਂ ਆਈ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਨਹੀਂ, ਇਹ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ।
ਹਾਂਜੀ।
ਅਸੀਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਨਾ ਕਿ ਤੁਸੀਂ ਇਹ ਜਗ੍ਹਾ ਦਿੱਤੀ ਆਪਣੀ।
ਨਹੀਂ ਵੀ ਜੀ, ਪਿੰਡ ਦਾ ਸਹਿਯੋਗ ਨਾਲ ਪਿੰਡ ਦਾ ਬਹੁਤ ਬਹੁਤ ਵਧੀਆ ਉਪਰਾਲਾ ਜੀ ਜਿਹੜਾ ਇਹ ਸਾਢੇ ਤਿੰਨ ਕਿੱਲੇ ਦਿੱਤੇ ਆ, ਹੈ ਤਾਂ ਸਕੂਲ ਦੇ ਆ ਜੀ ਇਹ, ਨਾਲ ਆ ਗਰਾਊਂਡ ਬਣਿਆ ਬੱਚਿਆਂ ਲਈ ਬਹੁਤ ਵਧੀਆ ਬਣਿਆ ਹੋਇਆ ਜੀ, ਸਾਢੇ ਤਿੰਨ ਕਿੱਲਿਆਂ 'ਚ ਹੀ ਗਰਾਊਂਡ ਬਣਿਆ ਹੋਇਆ ਵਾ, ਤੇ ਬਹੁਤ ਉਧਰ ਬੱਚੇ ਖੇਡਦੇ ਹੁੰਦੇ, ਇੱਥੇ ਲੋਕ ਸੈਰ ਕਰਦੇ ਆ ਜੀ।
ਤੇ ਹਾਂਜੀ, ਨਹੀਂ ਬਿਲਕੁਲ ਜੀ, ਬਿਲਕੁਲ, ਨਹੀਂ ਬਿਲਕੁਲ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਜੀ, ਇਹ ਸਾਰੇ ਪਿੰਡ ਦਾ ਧੰਨਵਾਦ ਆ ਨਾ।
ਹਾਂਜੀ।